ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Jot Cloth and Lace House Ratia ਦੇ ਵਿੱਚ। ਅੱਜ ਤੁਹਾਡੇ ਲਈ ਕੁੜਤੇ ਪਜਾਮੇ ਦੀ ਵੈਰਾਈਟੀ ਲੈ ਕੇ ਆਏ ਹਾਂ ਜੀ। ਸਮਰ ਸਪੈਸ਼ਲ ਤੁਹਾਡੇ ਲਈ ਕੁੜਤੇ ਪਜਾਮੇ ਲੈ ਕੇ ਆਏ ਹਾਂ। ਬਹੁਤ ਹੀ ਸੋਹਣੀ ਕੁਆਲਿਟੀ ਹੈ, ਬਹੁਤ ਹੀ ਸੋਹਣਾ ਕੱਪੜਾ ਹੈ, ਬਿਲਕੁਲ ਸੌਫਟ ਕਾਟਨ ਦੇ ਵਿੱਚ ਤੁਹਾਡੇ ਲਈ ਸਟੱਫ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਤਾਂ ਸਟੱਫ ਚੈੱਕ ਕਰੋ ਜੀ ਤੁਸੀਂ। ਦੇਖੋ, ਬਹੁਤ ਹੀ ਸੋਹਣਾ ਜਿਹਾ ਸਟੱਫ ਤੁਹਾਨੂੰ ਭੇਜਾਂਗੇ ਅਸੀਂ ਕੁੜਤੇ ਪਜਾਮੇ ਦਾ, ਬਿਲਕੁਲ ਹੀ ਰੀਜ਼ਨੇਬਲ ਪ੍ਰਾਈਸ ਤੇ ਜੀ। ਬਹੁਤ ਹੀ ਘੱਟ ਰੇਟਾਂ ਦੇ ਵਿੱਚ ਤੁਹਾਨੂੰ ਸੂਟ ਕੁੜਤਾ ਪਜਾਮਾ ਭੇਜਾਂਗੇ ਅਸੀਂ। ਪਹਿਲਾਂ ਤਾਂ ਕਲਰ ਚੈੱਕ ਕਰੋ ਜੀ ਤੁਸੀਂ। ਇਹ ਦੋਨੋਂ ਹਲਕੇ ਜਿਹੇ ਡਿਫਰੈਂਸ ਹੈ ਜੀ ਇਹਨਾਂ ਕਲਰ ਦੇ ਵਿੱਚ। ਆਹ ਸਕਾਈ ਬਲੂ ਜਿਹੀ ਸ਼ੇਡ ਆ ਗਈ ਜੀ। ਆਹ ਦੇਖੋ, ਹਲਕਾ ਜਿਹਾ ਵੀਡੀਓ ਦੇ ਵਿੱਚ ਕਲਰ ਦਾ ਫਰਕ ਆ ਜਾਂਦਾ ਜੀ। ਇਹ ਜਿਹੜੇ ਤੁਹਾਨੂੰ ਚਾਰ ਕਲਰ ਦਿਖਾਏ ਹੈ ਜੀ, ਇਹ ਤੁਹਾਨੂੰ 400 ਰੁਪਏ ਦੇ ਵਿੱਚ ਪੈਣਗੇ ਸ਼ਿਪਿੰਗ ਫ੍ਰੀ ਦੇ ਨਾਲ। 5 ਮੀਟਰ ਦਾ ਕੁੜਤਾ ਪਜਾਮਾ ਤੁਹਾਨੂੰ ਕੱਟ ਕੇ ਭੇਜਾਂਗੇ ਜੀ। ਬਹੁਤ ਹੀ ਸੋਹਣਾ ਕੱਪੜਾ ਹੈ, ਕੋਈ ਸ਼ਿਕਾਇਤ ਨਹੀਂ ਜੀ ਇਸ ਕੱਪੜੇ ਦੀ। ਹੁਣ ਇਹ ਵੈਰਾਈਟੀ ਦੇਖੋ ਜੀ ਤੁਸੀਂ, ਇਹ ਕਲਰ ਦੇਖੋ, ਇਹਦੇ ਵਿੱਚ ਵਾਈਟ ਕਲਰ ਵੀ ਮਿਲੂਗਾ ਤੁਹਾਨੂੰ। ਇਹ ਪਿਸਤਾ ਗ੍ਰੀਨ ਜਿਹਾ ਕਲਰ ਹੈ ਜੀ ਆਹ ਵਾਲਾ। ਇਹ ਵੀ ਸਕਾਈ ਬਲੂ ਤੋਂ ਥੋੜ੍ਹਾ ਜਿਹਾ ਹਟ ਕੇ ਕਲਰ ਹੈ ਜੀ। ਇੱਕ ਇਹ ਦੇਖੋ, ਸਟੱਫ ਚੈੱਕ ਕਰ ਲਓ ਜੀ ਕੁੜਤੇ ਪਜਾਮੇ ਦਾ, ਬਹੁਤ ਹੀ ਸੋਹਣਾ ਲੈ ਕੇ ਆਏ ਆ ਤੁਹਾਡੇ ਲਈ। ਸਾਰੇ ਅਲੱਗ-ਅਲੱਗ ਤੁਹਾਨੂੰ ਵੈਰਾਈਟੀ ਦੇਵਾਂਗੇ ਜੀ ਕੁੜਤੇ ਪਜਾਮਿਆਂ ਦੀ, ਬਿਲਕੁਲ ਹੀ ਘੱਟ ਰੇਟਾਂ ਤੇ। ਬਹੁਤ ਹੀ ਸੋਹਣਾ ਕੱਪੜਾ ਤੁਹਾਡੇ ਘਰ ਪਹੁੰਚੂਗਾ ਜੀ। ਇਹ ਚਾਰ ਕਲਰ ਤੁਹਾਨੂੰ ਪੈ ਜਾਣਗੇ 450 ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਨਾਲ ਜੀ। ਹੁਣ ਤੁਸੀਂ ਅੱਗੇ ਦੇਖੋ, ਤੁਹਾਨੂੰ ਹੋਰ ਦਿਖਾਉਣੇ ਆ ਅਸੀਂ। ਇੱਕ ਇਹ ਚੈੱਕ ਕਰੋ ਜੀ ਤੁਸੀਂ, ਦੇਖੋ ਤੁਹਾਨੂੰ ਸਿੰਗਲ ਲੇਅਰ ਪਕੜ ਕੇ ਦਿਖਾਉਂਗੀ ਜੀ ਮੈਂ। ਬਹੁਤ ਹੀ ਸੋਹਣੀ ਜੀ ਕਾਟਨ ਹੈ, ਬਹੁਤ ਹੀ ਸੋਹਣਾ ਸਟੱਫ ਹੈ, ਬਿਲਕੁਲ ਹੀ ਸੌਫਟ ਜਿਹਾ ਕੱਪੜਾ ਹੈ ਜੀ। ਇਹ ਵਾਈਟ ਸ਼ੇਡ ਦੇ ਵਿੱਚ ਹੈ। ਇਹ ਤੁਹਾਨੂੰ 650 ਰੁਪਏ ਦਾ ਜੀ, ਵਿਦ ਸ਼ਿਪਿੰਗ ਦੇ ਨਾਲ ਕੁੜਤਾ ਪਜਾਮਾ ਤੁਹਾਡੇ ਘਰ ਪਹੁੰਚੂਗਾ ਜੀ। ਇੱਕ ਇਹ ਦੇਖੋ ਜੀ, ਇਹ ਵੈਰਾਈਟੀ ਹੈ ਸਾਡੇ ਕੋਲੇ, ਖਾਦੀ ਜੀ ਟਾਈਪ ਹੈ ਇਹ ਕੱਪੜਾ, ਬਹੁਤ ਹੀ ਸੋਹਣਾ ਹੈ। ਸਾਰੇ ਕੱਪੜੇ ਬਿਲਕੁਲ ਵਧੀਆ ਕੂਲੇ ਕੂਲੇ ਜਿਹੇ ਸਟੱਫ ਹੈ ਜੀ, ਬਿਲਕੁਲ ਐ ਹਾਰਡ ਜਿਹਾ ਕੱਪੜਾ ਕੋਈ ਨਹੀਂ ਭੇਜਾਂਗੇ ਤੁਹਾਨੂੰ ਕੁੜਤੇ ਪਜਾਮੇ ਦਾ। ਇਸ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ 700 ਰੁਪਏ। ਵੱਡੇ ਪਣੇ ਦਾ ਕੁੜਤਾ ਪਜਾਮਾ ਮਿਲੂਗਾ ਜੀ ਇਹ 3.5 ਮੀਟਰ ਦਾ। ਇਹ ਵਾਲਾ ਤੁਹਾਨੂੰ ਵੱਡੇ ਪਣੇ ਦਾ ਮਿਲੂਗਾ, 3.5 ਮੀਟਰ ਦੀ ਕੱਟ ਦੇਵਾਂਗੇ ਜੀ, 700 ਰੁਪਏ ਦਾ ਵਿਦ ਸ਼ਿਪਿੰਗ ਦੇ ਨਾਲ ਤੁਹਾਨੂੰ ਕੁੜਤਾ ਪਜਾਮਾ ਤੁਹਾਡੇ ਘਰ ਪਹੁੰਚੂਗਾ। ਇੱਕ ਇਹ ਦੇਖੋ ਜੀ, ਕੁੜਤੇ ਪਜਾਮੇ ਦੀ ਵੈਰਾਈਟੀ ਸਾਡੇ ਕੋਲੇ ਕਾਫੀ ਹੈ। ਇੱਕ ਇਹ ਦੇਖੋ ਤੁਸੀਂ, ਜਦੋਂ ਕੱਪੜਾ ਤੁਹਾਡੇ ਘਰੇ ਘਰ ਪਹੁੰਚ ਗਿਆ, ਤੁਹਾਨੂੰ ਖੁਦ ਹੀ ਪਤਾ ਲੱਗ ਜੂਗਾ ਜੀ ਸਟੱਫ ਦਾ, ਤੇ ਪ੍ਰਾਈਸ ਵੀ ਤੁਹਾਨੂੰ ਪਤਾ ਲੱਗ ਜੂ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਉੱਪਰ ਤੁਹਾਨੂੰ ਅਸੀਂ ਕੁੜਤੇ ਪਜਾਮੇ ਪ੍ਰੋਵਾਈਡ ਕਰਾਵਾਂਗੇ। ਇਹ ਪ੍ਰਾਈਸ ਦਾ ਕੁੜਤੇ ਪਜਾਮੇ ਦਾ ਪ੍ਰਾਈਸ ਹੈ ਜੀ 800 ਰੁਪਏ ਵੀ ਵੱਡੇ ਪਣੇ ਦਾ ਜੀ, 3.5 ਮੀਟਰ ਦੀ ਕੱਟ ਪਹੁੰਚੂਗੀ। ਜਿਹੜਾ ਵੀ ਤੁਹਾਨੂੰ ਪਸੰਦ ਹੋਵੇ, ਉਸਦਾ ਸਕਰੀਨਸ਼ਾਟ ਲਓ ਤੇ ਸਾਡੇ WhatsApp number ਤੇ ਸਾਨੂੰ ਸੈਂਡ ਕਰੋ ਜੀ ਉਸਦੀ ਫੋਟੋ, ਅਸੀਂ ਤੁਹਾਨੂੰ ਘਰ ਬੈਠੇ ਪਹੁੰਚਾਵਾਂਗੇ ਜੀ। ਹੁਣ ਤੁਹਾਨੂੰ ਦੇਖੋ ਪਿਓਰ ਕੈਮਰਿਕ ਕਾਟਨ ਦੇ ਵਿੱਚ ਕੁੜਤਾ ਪਜਾਮਾ ਦਿਖਾਉਂਗੀ ਜੀ। ਦੇਖੋ, ਬਹੁਤ ਹੀ ਸੋਹਣਾ ਸਟੱਫ ਹੈ। ਤੁਹਾਨੂੰ ਸਿੰਗਲ ਲੇਅਰ ਪਕੜ ਕੇ ਦਿਖਾਉਣੀ ਹੈ ਜੀ ਮੈਂ। ਦੇਖੋ, ਆਫ ਜੀ ਵਾਈਟ ਸ਼ੇਡ ਹੈ ਜੀ, ਇਹ ਬਿਲਕੁਲ ਵਾਈਟ ਨਹੀਂ ਹੈਗੀ, ਆਫ ਵਾਈਟ ਜੀ ਸ਼ੇਡ ਦੇ ਵਿੱਚ ਕੁੜਤਾ ਪਜਾਮਾ ਹੈ ਜੀ। ਇਹ ਵੀ ਤੁਹਾਨੂੰ ਵੱਡੇ ਪਣੇ ਦਾ 3.5 ਮੀਟਰ ਦੀ ਕੱਟ, ਸਿਰਫ 700 ਰੁਪਏ ਦੇ ਵਿੱਚ ਕੁੜਤਾ ਪਜਾਮਾ ਤੁਹਾਡੇ ਘਰ ਪਹੁੰਚਾਵਾਂਗੇ। ਜਲਦੀ ਤੋਂ ਜਲਦੀ ਆਰਡਰ ਕਰੋ ਜੀ, ਬਹੁਤ ਸੋਹਣੀ ਵੈਰਾਈਟੀ ਲੈ ਕੇ ਆਏ ਆ ਤੁਹਾਡੇ ਲਈ ਕੁੜਤੇ ਪਜਾਮਿਆਂ ਦੀ। ਜਦੋਂ ਤੁਹਾਡੇ ਕੋਲੇ ਘਰ ਪਹੁੰਚ ਗਿਆ ਕੱਪੜਾ, ਤੁਹਾਨੂੰ ਖੁਦ ਪਤਾ ਲੱਗ ਜੂ ਜੀ, ਕਿਸੇ ਬਹੁਤ ਸੋਹਣਾ ਕੱਪੜਾ ਤੁਹਾਡੇ ਲਈ ਭੇਜਾਂਗੇ ਅਸੀਂ।
550।
ਇੱਕ ਵੈਰਾਈਟੀ ਇਹ ਹੈ ਜੀ, ਦੇਖੋ, ਇਹ ਵੀ ਵਾਈਟ ਕਲਰ ਦੇ ਵਿੱਚ ਆਫ ਵਾਈਟ ਜੀ ਸ਼ੇਡ ਹੈ ਜੀ। ਇਹ 550 ਰੁਪਏ ਦਾ, ਇਹ 550 ਰੁਪਏ ਦਾ ਵੱਡੇ ਪਣੇ ਦਾ ਕੁੜਤਾ ਪਜਾਮਾ ਜੀ। ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ ਇਹਨਾਂ ਕੁੜਤੇ ਪਜਾਮੇ ਤੇ। ਜਲਦੀ ਤੋਂ ਜਲਦੀ ਆਰਡਰ ਕਰੋ ਜੀ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।